ਇਹ 16 ਸਾਲ ਦੀ ਜਿਹੜੀ ਧੀ ਹੈ, ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਬਹੁਤ ਹੀ ਨਾਮੁਰਾਦ ਬਿਮਾਰੀ ਤੋਂ ਪੀੜਤ ਹੈ। ਇਸ ਧੀ ਦੀਆਂ ਹੱਡੀਆਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ। ਹੱਥ ਦੇ ਤੁਸੀਂ ਦੇਖ ਰਹੇ ਹੋ ਕਿ ਹੱਥ ਦੀਆਂ ਹੱਡੀਆਂ ਵੱਧ ਰਹੀਆਂ ਨੇ, ਇਹ ਚੱਲ ਨਹੀਂ ਪਾਉਂਦੀ ਸਹੀ ਤਰ੍ਹਾਂ ਅਤੇ ਇਸ ਤਰ੍ਹਾਂ ਹੀ ਸਾਰਾ ਦਿਨ ਮੰਜੇ ਦੇ ਉੱਪਰ ਬੇਬਸ ਬੈਠੀ ਰਹਿੰਦੀ ਹੈ।
ਦੋ ਕਾਕੇ ਉਹ ਰੱਬ ਘਰ ਚਲ ਗਏ ਤੇ ਤਿੰਨ ਗੁੱਡੀਆਂ ਸੀ, ਉਹ ਮੈਂ ਵਿਆਹਤੀਆਂ ਸੀ ਤੇ ਮੈਂ ਨਹੀਂ ਆ, ਮੈਂ ਸੌਖੀ ਹੋ ਗਈ, ਪਰ ਆ ਮੈਨੂੰ ਮੁੜ ਕੇ ਪੈ ਗਿਆ। ਤੇ ਜਵਾਈ ਮੇਰਾ ਪੂਰਾ ਹੋ ਗਿਆ ਸੀ। ਕਿ ਚੁੱਕ ਕੇ ਮੈਂ ਲੈਟਰੀਨ 'ਚ ਖੜਨਾ, ਚੁੱਕ ਕੇ ਮੈਂ ਲੈਟਰੀਨ 'ਚੋਂ ਲਿਆਉਣਾ, ਚੁੱਕ ਥੱਲ ਮੈਂ ਹੀ ਕਰਨੀ ਆ। ਜੇ ਛਿਟਕਣੀ ਹੋ ਜੇ ਤਾਂ ਵੀ ਖੂਹ ਅੰਦਰ, ਉਹ ਤਾਂ ਉਤਰਨਾ ਲੈ ਕੇ ਫੇਰ ਔਖੀ ਹੋ ਕੇ ਚੜ੍ਹਦੀ ਆ ਮਲੇਕੇ ਨੂੰ। ਹੁਣ ਮੇਰੇ ਕੋਲ ਉਹਦੇ ਆਪ ਦੀ ਦਵਾਈ ਨਹੀਂ ਲਿਆਂਦੀ ਗਈ, ਮੈਨੂੰ ਕਿੰਨੇ ਦਿਨ ਹੋ ਗਏ, ਆਂਹਦਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਚੱਲਿਆ ਨਹੀਂ ਜਾਂਦਾ। ਹੁਣ ਮੈਂ ਆ ਵੀ ਮੈਂ ਕੀ ਕਰ ਸਕਦੀ ਹਾਂ, ਵੀ ਮੇਰੇ ਕੋਲ ਹੁਣ ਹੈ ਨਹੀਂ ਇਸ ਵੇਲੇ ਪੈਸਾ, ਮੈਂ ਹੁਣ ਕੀ ਕਰ ਸਕਦੀ।
ਮੀਂਹ ਹਨੇਰੀ ਆਉਂਦਾ ਤੇ ਕੀ ਬੀਤਦੀ ਉਸ ਵੇਲੇ, ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ?
ਉਹ ਜਦੋਂ ਚੋਂਦੇ ਆ ਵੀਰਾ, ਉਦੋਂ ਬਹਿ ਕੇ ਰਾਤ ਕੱਟ ਲਈਦੀ, ਆਖੀਦਾ ਸਾਡੇ ਕੋਠੇ ਚੋਣ ਡਏ ਆ।
ਕਿ ਇੰਨੇ ਬੁਰੇ ਹਾਲਾਤ ਆ, ਇਹਨਾਂ ਦੀ ਛੱਤ ਨੀਵੀਂ ਆ, ਇਹਨਾਂ ਦਾ ਜਿਹੜੀ ਆ ਘਰ ਦਾ ਜਿਹੜੀ ਜਗ੍ਹਾ ਵਾ ਉਹ ਬਹੁਤ ਨੀਵਾਂ ਵਾ, ਔਰ ਜਿਹੜਾ ਬਾਹਰ ਜਦੋਂ ਮੀਂਹ ਪੈਂਦਾ ਵਾ, ਬਾਹਰ ਵਿਹੜੇ ਦਾ ਪਾਣੀ ਜਿਹੜਾ ਉਹ ਅੰਦਰ ਨੂੰ ਜਾਂਦਾ ਤੇ ਉੱਤੋਂ ਛੱਤ ਵੀ ਚੋਂਦੀ ਆ। ਤੇ ਫਿਰ ਮਾਤਾ ਜੀ ਦੱਸਦੇ ਆ ਕਿ ਅਸੀਂ ਉੱਪਰ ਤਰਪਾਲ ਲੈ ਕੇ ਬੈਠਦੇ ਆ। ਕਿਤੇ ਨਾ ਕਿਤੇ ਇਹ ਮਨ ਵਿੱਚ ਜ਼ਰੂਰ ਹੋਕਾ ਉੱਠਦਾ ਕਿ ਜੇ ਮੇਰਾ ਕੋਈ ਜਵਾਨ ਪੁੱਤ ਹੁੰਦਾ ਤੇ ਅੱਜ ਕੋਠੇ ਤੇ ਚੜ੍ਹ ਕੇ ਮੇਰਾ ਉਹ ਜਿਹੜਾ ਚੋਅ ਪੈਂਦਾ ਵਾ, ਉਹਨੂੰ ਮੈਂ ਬੰਦ ਕਰ ਸਕਾਂ। ਔਰ ਜਿਹੜੀ ਇਹ ਬੱਚੀ ਦੀ ਅੱਜ ਇਲਾਜ ਦੀਆਂ ਕੁੰਜੀਆਂ ਨਾ, ਉਹ ਕਿਸੇ ਦਾਨੀ ਸੱਜਣ, ਕਿਸੇ ਉਸ ਵੀਰ ਦੀ ਜੇਬ ਵਿੱਚ ਪਈਆਂ ਨੇ, ਜਿਹੜਾ ਵੀਰ ਇਸ ਵੀਡੀਓ ਨੂੰ ਦੇਖ ਰਿਹਾ ਜਾਂ ਸੁਣ ਰਿਹਾ। ਉਹ ਜਿਹੜੀਆਂ ਚਾਬੀਆਂ ਕਿਤੇ ਫਰੋਲੋ ਤੇ ਇਸ ਧੀ ਦਾ ਇਲਾਜ ਵਾਲੀਆਂ ਕੁੰਜੀਆਂ ਕੱਢ ਕੇ ਤੇ ਇਹਦਾ ਇਲਾਜ ਕਰਾ ਸਕੋ, ਇਹਦੇ ਸੁਪਨੇ ਪੂਰੇ ਕਰ ਸਕੋ।
ਅਸਲੀਅਤ ਚੈਨਲ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਨੇੜੇ ਦੇ ਪਿੰਡ ਪਹੁੰਚੇ ਹਾਂ, ਜਿੱਥੇ ਕਿ ਇੱਕ ਬੁਢਾਪੇ ਦੇ ਸਹਾਰਾ ਬਣਨਾ ਸੀ ਇਸ ਧੀ ਨੇ, ਪਰ ਅੱਜ ਉਸ ਦਾ ਹੀ ਸਹਾਰਾ ਬਣੇ ਹੋਏ ਨੇ ਉਸ ਦੇ ਨਾਨਾ ਨਾਨੀ, ਯਾਨੀ ਕਿ ਉਹਨਾਂ ਦੀ ਦੋਹਤੀ ਜਿਹੜੀ ਹੈ ਮੰਜੇ ਤੇ ਪਈ ਹੋਈ ਹੈ।
ਨਾਮੁਰਾਦ ਬਿਮਾਰੀ ਤੋਂ ਪੀੜਤ ਹੈ। ਹਾਲਾਤ ਜਿਹੜੇ ਨੇ ਪਰਿਵਾਰ ਦੇ ਵੱਧ ਤੋਂ ਬਦਤਰ ਨੇ, ਤਾਂ ਜਿਹੜਾ ਪਰਿਵਾਰ ਦਾ ਮੋਢੀ ਹੈ ਉਹ ਵੀ ਚੱਲਣ ਦੇ ਵਿੱਚ ਅਸਮਰਥ ਹੈ, ਸਹੀ ਤਰ੍ਹਾਂ ਚੱਲ ਨਹੀਂ ਪਾਉਂਦਾ। ਤਾਂ ਸਾਰੀ ਪਰਿਵਾਰ ਦੀ ਜ਼ਿੰਮੇਵਾਰੀ ਇਸ ਮਾਤਾ ਦੇ ਮੋਢਿਆਂ ਦੇ ਉੱਪਰ ਹੈ। ਇਹਨਾਂ ਦੇ ਸਿਰ ਤੋਂ ਹੀ ਇਹਨਾਂ ਦਾ ਪਰਿਵਾਰ ਚੱਲਦਾ ਹੈ, ਪਰ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਬਦ ਤੋਂ ਬਦਤਰ ਨੇ। ਇਹ 16 ਸਾਲ ਦੀ ਜਿਹੜੀ ਧੀ ਹੈ, ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਬਹੁਤ ਹੀ ਨਾਮੁਰਾਦ ਬਿਮਾਰੀ ਤੋਂ ਪੀੜਤ ਹੈ। ਇਸ ਧੀ ਦੀਆਂ ਹੱਡੀਆਂ ਜਿਹੜੀਆਂ ਨੇ ਵੱਧਦੀਆਂ ਜਾ ਰਹੀਆਂ ਨੇ। ਹੱਥ ਦੇ ਤੁਸੀਂ ਦੇਖ ਰਹੇ ਹੋ ਜੇ ਹੱਥ ਦੀਆਂ ਹੱਡੀਆਂ ਵੱਧ ਰਹੀਆਂ ਨੇ, ਇਹ ਚੱਲ ਨਹੀਂ ਪਾਉਂਦੀ ਸਹੀ ਤਰ੍ਹਾਂ ਅਤੇ ਇਸ ਤਰ੍ਹਾਂ ਹੀ ਸਾਰਾ ਦਿਨ ਮੰਜੇ ਦੇ ਉੱਪਰ ਬੇਬਸ ਬੈਠੀ ਰਹਿੰਦੀ ਹੈ। ਤਾਂ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ। ਤੇ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਕੌਰ ਵੀਰਾ।
ਤੇ ਮਾਤਾ ਜੀ, ਮੈਨੂੰ ਇਹ ਦੱਸੋ ਕੀ ਹੋਇਆ ਤੁਹਾਡੀ ਦੋਹਤਰੀ ਨੂੰ?
ਦੋਹਤਰੀ ਨੂੰ ਸ਼ੁਰੂ ਤੋਂ ਹੀ ਰਹੀ ਏਦਾਂ ਦੀ ਵਿਚਾਰੀ, ਮੈਂ ਇਲਾਜ ਬਹੁਤ ਕਰਾ ਚੁੱਕੀ ਹਾਂ। ਹੁਣ ਪੁੱਤ ਮੇਰੇ 'ਚ ਵਾਹ ਨਹੀਂ ਹੈਗੀ ਵੀ, ਗਰੀਬੀ ਜ਼ਿਆਦਾ ਆ ਗਈ ਆ। ਆਪ ਉਹ ਮੰਜੇ 'ਤੇ ਬੈਠੇ, 5 ਸਾਲ ਹੋ ਗਏ ਮੰਜੇ 'ਤੇ ਬੈਠਿਆਂ ਨੂੰ, ਤੇ ਧੀਆਂ ਕੋਲ ਵੀ ਨਹੀਂ ਜਾਇਆ ਜਾਂਦਾ ਸਾਡੇ ਕੋਲ ਤੇ, ਇੰਨੀ ਗਰੀਬੀ ਆ ਹੁਣ। ਕਿਤੇ ਆ ਕੇ ਮਿਲ ਜਾਂਦੀਆਂ ਵਿਚਾਰੀਆਂ।
ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਨੇ ਤੁਹਾਡੇ, ਧੀਆਂ ਪੁੱਤ ਕਿੰਨੇ ਨੇ?
ਦੋ ਕਾਕੇ ਉਹ ਰੱਬ ਘਰ ਚਲ ਗਏ ਤੇ ਤਿੰਨ ਗੁੱਡੀਆਂ ਸੀ, ਉਹ ਮੈਂ ਵਿਆਹਤੀਆਂ ਸੀ। ਤੇ ਮੈਂ ਨਹੀਂ ਆ, ਮੈਂ ਸੌਖੀ ਹੋ ਗਈ, ਪਰ ਆ ਮੈਨੂੰ ਮੁੜ ਕੇ ਪੈ ਗਿਆ। ਜਵਾਈ ਮੇਰਾ ਪੂਰਾ ਹੋ ਗਿਆ ਸੀ ਤੇ ਮੈਂ ਗੁੱਡੀ ਦੂਜੇ ਥਾਂ ਭਾਲੀ, ਮੇਰੇ ਕੋਲ ਰੋਟੀਆਂ ਨਹੀਂ ਦਿੱਤੀਆਂ ਜਾਂਦੀਆਂ।
ਤਾਂ ਜ਼ਰੂਰ ਜੀ, ਇਸ ਪਰਿਵਾਰ ਤੇ ਮੁਸੀਬਤਾਂ ਦਾ ਪਹਾੜ ਟਿਆ ਹੈ, ਕਿਉਂਕਿ ਹਾਲਾਤ ਇੰਨੇ ਕੁ ਮਾੜੇ ਨੇ, ਰੱਬ ਦਾ ਇਹੋ ਜਿਹਾ ਭਾਣਾ ਵਰਤਿਆ। ਪਰਿਵਾਰ ਦੇ ਵਿੱਚ ਦੋ ਬੇਟੇ ਸੀ, ਉਹ ਵੀ ਰੱਬ ਨੂੰ ਪਿਆਰੇ ਹੋ ਗਏ, ਤਾਂ ਤਿੰਨ ਧੀਆਂ ਨੇ ਜਿਹੜੀ ਮਿਹਨਤ ਮਜ਼ਦੂਰੀ ਨਾਲ ਵਿਆਹੀਆਂ ਨੇ। ਤਾਂ ਉਸ ਤੋਂ ਬਾਅਦ ਮਾਤਾ ਜੀ ਨੇ ਸੋਚਿਆ ਕਿ ਉਹਨਾਂ ਦਾ ਸਹਾਰਾ ਬਣੇਗੀ ਉਹਨਾਂ ਦੀ ਦੋਹਤਰੀ, ਲੇਕਿਨ ਉਹ ਵੀ ਨਾਮੁਰਾਦ ਬਿਮਾਰੀ ਤੋਂ ਪੀੜਤ ਹੈ, ਤਾਂ ਬਦ ਤੋਂ ਬਦਤਰ ਹਾਲਾਤ ਨੇ। ਮਾਤਾ ਜੀ, ਕੀ ਪ੍ਰੋਬਲਮ ਕੀ ਆ ਰਹੀ ਹੈ, ਕੀ ਪਰੇਸ਼ਾਨੀ ਆਉਂਦੀ ਹੈ ਧੀ ਰਾਣੀ?
ਧੀ ਰਾਣੀ ਨੂੰ ਬਸ ਇਹ ਆ ਪ੍ਰੋਬਲਮ, ਵਿਚਾਰੀ ਨਾ ਤੁਰ ਸਕਦੀ ਨਾ ਚੱਲ ਸਕਦੀ ਆ। ਬਸ ਕਿਸੇ ਵੇਲੇ ਰੋਟੀ ਵੀ ਮੈਂ ਹੀ ਤੋੜ ਕੇ ਦੇਣੀ, ਇਹਨੇ ਆਖਣਾ, "ਮੰਮੀ, ਮੈਨੂੰ ਰੋਟੀ ਤੋੜ ਦੇ, ਬੁਰਕੀਆਂ ਕਰ ਦੇ।" ਇੰਨੇ ਵਿਚਾਰੀ ਦੇ ਹੱਥ ਵੀ ਕਮਜ਼ੋਰ ਆ, ਲੱਤਾਂ ਪੈਰ ਵੀ ਕਮਜ਼ੋਰ ਆ, ਨਾ ਉਹ ਤੁਰ ਸਕਦੀ ਆ ਨਾ ਉੱਠ ਸਕਦੀ ਆ। ਕਿ ਚੁੱਕ ਕੇ ਮੈਂ ਲੈਟਰੀਨ 'ਚ ਖੜਨਾ, ਚੁੱਕ ਕੇ ਮੈਂ ਲੈਟਰੀਨ 'ਚੋਂ ਲਿਆਉਣਾ, ਚੁੱਕ ਥੱਲ ਮੈਂ ਹੀ ਕਰਨੀ ਆ। ਜੇ ਛਿਟਕਣੀ ਹੋ ਜੇ ਤਾਂ ਵੀ ਖੂਹ ਅੰਦਰ, ਉਹ ਤਾਂ ਉਤਰਨਾ ਲੈ ਕੇ ਫੇਰ ਔਖੀ ਹੋ ਕੇ ਚੜ੍ਹਦੀ ਆ ਮਲੇਕੇ ਨੂੰ।
ਮਾਤਾ ਜੀ, ਮੈਂ ਦੇਖ ਰਿਹਾ ਨੇ ਹੱਥਾਂ ਦੇ ਜਿਹੜੀਆਂ ਹੱਥ ਨੇ ਉਹ ਵੀ ਹੱਡੀਆਂ ਵੱਧਦੀਆਂ ਜਾ ਰਹੀਆਂ ਨੇ, ਪੈਰਾਂ ਦੇ ਵੀ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਕੀ ਇਸ ਤਰ੍ਹਾਂ ਦੀ ਬਿਮਾਰੀ ਹੈ, ਕੀ ਇਲਾਜ ਹੈ, ਕੀ ਹੋਇਆ ਕੀ ਸੀ ਇਹਨੂੰ ਵੈਸੇ?
ਇਹਨੂੰ ਇਹਦੇ ਇਲਾਜ ਦਾ ਪਤਾ ਹੀ ਨਹੀਂ ਲੱਗਾ, ਪੈਸੇ ਬੜੇ ਲਾ ਚੁੱਕੇ ਆ, ਪਰ ਹੁਣ ਮੇਰੇ ਤੇ ਜ਼ਿਆਦਾ ਗਰੀਬੀ ਆ ਗਈ, ਹੁਣ ਨਹੀਂ ਮੇਰੇ 'ਚ ਵਾਹ ਹੈਗੀ ਲਾਉਣ ਦੀ। ਹੁਣ ਮੈਂ ਜ਼ਿਆਦਾ ਆਪ ਮੈਂ ਮਿਹਨਤ ਕਰਦੀ ਹਾਂ ਉਨੀ ਕੁ, ਮੇਰਾ ਘਰ ਦਾ ਹੀ ਮਸਾਂ ਸਰਦਾ, ਲੂਣ ਤੇਲ ਦਾ ਹੀ ਸਰਦਾ, ਆਟਾ ਕੋਟਾ ਵੀ ਮੁੱਲ ਦਾ।
ਤੇ ਆਪ ਉਹ ਮੰਜੀ ਤੇ ਬੈਠੇ ਆ ਤੇ ਮੈਂ ਹੀ ਮਿਹਨਤ ਕਰਨੀ, ਕਿਤੇ 100 ਦੀ ਕਰ ਆਵਾਂ ਕਿਸੇ ਦੀ, ਕਿਸੇ ਦੇ 150 ਤੇ ਦਿਹਾੜੀ ਲਾ ਆਵਾਂ। ਇੰਨੀ ਕੁ ਮਿਹਨਤ ਆ ਮੇਰੇ ਕੋਲ ਤੇ ਇੰਨੀ ਮੈਂ ਕਰਨੀ ਆ ਤੇ ਫੇਰ ਮੈਂ ਆਪਣਾ ਗੁਜ਼ਾਰਾ ਕਰਦੀ ਆ।
ਮਾਤਾ ਜੀ, 100-150 ਰੁਪਏ ਨਾਲ ਤੇ ਮਸਾਂ ਰੋਟੀ ਪਾਣੀ ਹੀ ਚੱਲਦਾ, ਦਵਾਈ ਦਾਰੂ ਵੀ ਲਿਆਉਣਾ ਹੁੰਦਾ, ਕਿਵੇਂ ਚੱਲਦਾ ਫਿਰ? ਦਵਾਈ ਦਾਰੂ ਦੇ ਕਿੰਨੇ ਕੁ ਪੈਸੇ ਲਾਉਣੇ ਪੈਂਦੇ ਨੇ?
ਦਵਾਈ ਦਾਰੂ ਤੇ ਲੱਗਦੇ ਆ। ਹੁਣ ਮੇਰੇ ਕੋਲ ਉਹਦੇ ਆਪ ਦੀ ਦਵਾਈ ਨਹੀਂ ਲਿਆਂਦੀ ਗਈ, ਮੈਨੂੰ ਕਿੰਨੇ ਦਿਨ ਹੋ ਗਏ। ਆਂਦਾ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਚੱਲਿਆ ਨਹੀਂ ਜਾਂਦਾ। ਹੁਣ ਮੈਂ ਆ ਵੀ ਮੈਂ ਕੀ ਕਰ ਸਕਦੀ ਆ, ਵੀ ਮੇਰੇ ਕੋਲ ਹੁਣ ਹੈ ਨਹੀਂ ਇਸ ਵੇਲੇ ਪੈਸਾ, ਮੈਂ ਹੁਣ ਕੀ ਕਰ ਸਕਦੀ। ਤੇ ਹੁਣ ਆਂਦਾ ਸੀ ਮੇਰੇ ਕੋਲ ਤੁਰਿਆ ਚੱਲਿਆ ਨਹੀਂ ਜਾਂਦਾ, ਤੇ ਮੈਂ ਵੀ ਹੁਣ ਮੈਂ ਕੀ ਕਰ ਸਕਦੀ, ਦਿਹਾੜੀ ਜਿੰਨੀ ਕੁ ਮੈਂ ਕਰਦੀ, ਓਨੀ ਕੁ ਘਰ ਦਾ ਹੀ ਖਰਚਾ ਹੁੰਦਾ।
ਮਾਤਾ ਜੀ, ਅਸੀਂ ਦੇਖ ਰਹੇ ਜਿੱਥੇ ਤੁਸੀਂ ਰਹਿ ਰਹੇ ਹੋ, ਇਹ ਵੀ ਇੰਨੇ ਵਧੀਆ ਹਾਲਾਤ ਨਹੀਂ, ਮਾੜੇ ਹਾਲਾਤ ਨੇ। ਜਦੋਂ ਮੀਂਹ ਹਨੇਰੀ ਆਉਂਦਾ ਤੇ ਕੀ ਬੀਤਦੀ ਉਸ ਵੇਲੇ, ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ?
ਉਹ ਜਦੋਂ ਚੋਂਦੇ ਆ ਵੀਰਾ, ਉਦੋਂ ਬਹਿ ਕੇ ਰਾਤ ਕੱਟ ਲਈਦੀ, ਆਖੀ ਦਾ ਸਾਡੇ ਕੋਠੇ ਚੋਣ ਡਏ ਆ ਤੇ ਪਾਣੀ ਕਿਤੇ ਵਿਹੜੇ ਦਾ ਨਿਕਲਦਾ ਨਹੀਂ ਗਾ। ਇੰਨੇ ਹਾਲਾਤ ਮਾੜੇ ਆ ਹੁਣ। ਹੁਣ ਨਹੀਂ ਇਹ ਹੱਥ, ਗਰੀਬੀ ਜ਼ਿਆਦੀ ਆ ਗਈ ਆ, ਜ਼ਿਆਦੀ ਗਰੀਬੀ ਹੋਣੀ। ਇਹ ਕਿਤੇ ਕਰਨ ਜੋਗਾ ਹੁੰਦਾ ਮਾੜਾ ਮੋਟਾ, ਆਪੇ ਬਾਹਰੋਂ ਕਰਕੇ ਲਿਆਉਂਦਾ ਤੇ ਆਪੇ ਨਾ ਗਰੀਬੀ ਇੰਨੀ ਆਉਂਦੀ।
ਤੇ ਮਾਤਾ ਜੀ, ਮੈਂ ਦੇਖ ਰਿਹਾ ਜਦੋਂ ਤੁਸੀਂ ਆਪਣੀ ਦੋਹਤਰੀ ਨਾਲ ਬੈਠਦੇ ਹੋ ਮੰਜੇ ਦੇ ਉੱਪਰ, ਕੀ ਗੱਲਬਾਤ ਕਰਦੀ ਹੈ ਤੁਹਾਡੇ ਨਾਲ? ਕੀ ਆਪਣੇ ਦੱਸਦੀ ਆਪਣੇ ਦਰਦ ਬਾਰੇ, ਕੀ ਆਂਦੀ ਹੁੰਦੀ ਹੈ ਤੁਹਾਨੂੰ?
ਦਰਦ ਬਾਰੇ ਜਦੋਂ ਮੈਂ ਬਾਹਰੋਂ ਕਿਤੇ ਕੰਮ ਤੇ ਆਵਾਂ, ਉਦੋਂ ਕਿਸੇ ਵੇਲੇ ਰੋਂਦੀ ਮੇਰੇ ਆਉਂਦਿਆਂ ਨੂੰ, ਆਂਦੀ ਆ, "ਮੰਮੀ, ਤੂੰ ਬਾਹਰੋਂ ਕਰਕੇ ਆਉਣੀ ਆ, ਤੇ ਜੇ ਮੈਂ ਚੰਗੀ ਹੋਵਾਂ ਤੇ ਮੈਂ ਤੇਰੇ ਨਾਲ ਹੱਥ ਪਵਾਵਾਂ, ਤੇਰੇ ਲਾਗੋਂ ਕੋਈ ਕੰਮ ਕਰਾਂ ਘਰ ਦਾ, ਚੌਂਕੇ ਦਾ ਮੈਂ ਭਾਂਡੇ ਮਾਂਜਾਂ, ਜਾਂ ਮੈਂ ਤੇਰੇ ਲਾਗੋਂ ਰੋਟੀਆਂ ਪਕਾਵਾਂ।" ਤੇ ਮੈਂ ਆਖਦੀ ਨਹੀਂ ਵੀ ਮੇਰੇ ਪੁੱਤ ਵੱਸ ਵਾਲੀ ਗੱਲ ਨਹੀਂ ਗੀ, ਜੇ ਤੇਰੇ ਕਰਮ ਚੰਗੇ ਹੁੰਦੇ ਤੇ ਤੂੰ ਚੰਗੇ ਲਿਖਾ ਕੇ ਆਉਣੂਆਂ ਤੇ ਫੇਰ ਹੀ ਨਾ।
ਮਤਲਬ ਚੱਲ ਨਹੀਂ ਪਾਉਂਦੀ, ਲੇਕਿਨ ਬੋਲਦੀ ਸਹੀ ਹੈ।
ਤੁਰ ਨਹੀਂ ਸਕਦੀ, ਬੋਲਦੀ ਚੰਗਾ ਵਾ, ਗੱਲਾਂ ਬਾਤਾਂ ਚੰਗੀਆਂ ਕਰਦੀ ਆ, ਨਾ ਰੇੜ੍ਹੀ ਸਕਦੀ ਆ ਤੇ ਨਾ ਇਹ ਤੋਰੀ ਸਕਦੀ। ਹੁਣ ਮੈਂ ਇਹਨੂੰ ਕੁੱਛੜ ਚੁੱਕ ਕੇ ਇਹਨੂੰ ਤੇ ਕੁੱਛੜ ਚੁੱਕ ਕੇ ਇਹਨੂੰ, ਹੁਣ ਉਹ ਵੀ ਨਹੀਂ ਮੇਰੇ ਕੋਲ ਚੁੱਕਿਆ ਜਾਂਦਾ, ਬੜੇ ਹਾਲੀ ਚੁੱਕਦੀ ਆ। ਹਾਂ, 16 ਸਾਲਾਂ ਦੀ ਹੈਗੀ ਆ।
ਇਸ ਧੀ ਦੇ ਹਾਲਾਤ ਜਿਹੜੇ ਨੇ ਜ਼ਰੂਰ ਹਿਰਦੇ ਵਲੂੰਧਰੇ ਜਾਂਦੇ ਨੇ ਕਿ ਸਾਰਾ ਦਿਨ ਹੀ ਇਸ ਤਰ੍ਹਾਂ ਮੰਜੇ ਤੇ ਪਈ ਰਹਿੰਦੀ ਹੈ। ਜੇ ਇਸ ਦੇ ਨਾਲ ਦੇ ਬੱਚੇ ਆਉਂਦੇ ਨੇ ਤਾਂ ਉਹ ਇੱਥੇ ਜ਼ਰੂਰ ਬੈਠ ਜਾਂਦੇ ਨੇ। ਉਹ ਉਹਨਾਂ ਵੱਲ ਤਰਸ ਦੀਆਂ ਨਜ਼ਰਾਂ ਨਾਲ ਦੇਖਦੀ ਹੈ ਕਿ ਸਹੀ ਸਲਾਮਤ ਹੁੰਦੀ ਤੇ ਉਹਨਾਂ ਦੇ ਨਾਲ ਚੱਲੀ ਫਿਰਦੀ। ਤੇ ਬੇਟਾ ਜੀ, ਕਿਵੇਂ ਦੇਖਦੇ ਹੋ, ਮਾਤਾ ਜੀ ਤੁਹਾਡੀ ਪੂਰੀ ਸੰਭਾਲ ਕਰ ਰਹੇ ਨੇ, ਤਾਂ ਠੀਕ ਹੋਣਾ ਚਾਹੁੰਦੇ ਹੋ ਤੁਸੀਂ, ਸਹੀ ਹੋਣਾ ਚਾਹੁੰਦੇ ਹੋ?
ਹਾਂਜੀ।
ਤਾਂ ਮੰਮੀ ਤੇ ਤਰਸ ਆਉਂਦਾ, ਨਾਨੀ ਮਾਤਾ ਤੇ ਤਰਸ ਆਉਂਦਾ, ਜਿਹੜੇ ਹਾਲਾਤਾਂ ਨਾਲ ਤੁਹਾਨੂੰ ਲੈ ਕੇ ਜਾਂਦੇ ਨੇ ਬਾਥਰੂਮ ਜਾਂ ਤੁਹਾਨੂੰ ਨਵ੍ਹਾਉਂਦੇ ਨੇ, ਉਦੋਂ ਤਰਸ ਆਉਂਦਾ ਮਾਤਾ ਜੀ ਤੇ?
ਹਾਂਜੀ।
ਕੀ ਬਣਨਾ ਵੱਡੇ ਹੋ ਕੇ?
ਟੀਚਰ।
ਟੀਚਰ ਬਣਨਾ ਹੈ। ਤੇ ਜਿਹੜੇ ਤੁਹਾਡੇ ਦੋਸਤ ਆਉਂਦੇ ਨੇ, ਤੁਹਾਡੇ ਨਾਲ ਬਹਿੰਦੇ ਨੇ, ਤਾਂ ਤੁਹਾਡਾ ਵੀ ਦਿਲ ਕਰਦਾ ਉਹਨਾਂ ਦੇ ਨਾਲ ਜਾਣ ਲਈ ਜਾਂ ਬਾਜ਼ਾਰ ਜਾਣ ਨੂੰ?
ਕਰਦਾ।
ਤਾਂ ਜ਼ਰੂਰ ਜੀ, ਮਜਬੂਰੀਆਂ ਨੇ, ਹਾਲਾਤ ਇਹੋ ਜਿਹੇ ਨੇ, ਬੇਬਸ ਹੋਈ ਪਈ ਹੈ ਸਾਡੀ ਧੀ, ਤਾਂ ਅੱਜ ਮੰਜੇ ਤੇ ਲਾਚਾਰ ਪਈ ਹੋਈ ਹੈ। ਤਾਂ ਮਾਤਾ ਜੀ, ਅੱਜ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਐਸਆਈ ਨੇ ਸਰਦਾਰ ਦਲਜੀਤ ਸਿੰਘ ਜੀ ਪੰਜਾਬ ਪੁਲਿਸ ਵਾਲੇ, ਉਹ ਤੁਹਾਡੇ ਤਾਈਂ ਪਹੁੰਚੇ ਨੇ, ਕਿਸ ਤਰ੍ਹਾਂ ਦੀ ਮਦਦ ਹੋਈ ਹੈ?
ਬਹੁਤ ਸੋਹਣੀ ਸਾਡੀ ਮਦਦ ਕੀਤੀ ਸਾਡੇ ਵਾਸਤੇ। ਚਲੋ ਖਾਣ ਵਾਸਤੇ ਲਿਆਂਦਾ, ਆਟਾ ਲੈ ਕੇ ਆਏ ਆ, ਸਬਜ਼ੀ, ਆਪਣੇ ਘਰ ਦਾ ਸਭ ਕੁਛ ਉਹਨਾਂ ਸਾਰਾ ਸਾਨੂੰ ਸੌਦਾ ਦਿੱਤਾ। ਮਾਲਕ ਉਹਨੂੰ ਇਹਦੋਂ ਵੀ ਜ਼ਿਆਦਾ ਦੇਵੇ। ਜਿਹੜੀ ਗਰੀਬ ਦੀ ਮਦਦ ਕਰਦਾ, ਮਹਾਰਾਜ ਤੁਹਾਨੂੰ ਪੁੱਤ ਜ਼ਿਆਦਾ ਦੇਵੇ, ਤੁਸੀਂ ਗਰੀਬਾਂ ਦੀ ਮਦਦ ਕਰਦੇ ਜੋ।
ਇਹੋ ਜਿਹੇ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ, ਜ਼ਿਆਦਾਤਰ ਦੇਖਦੇ ਆ ਕਿ ਪੰਜਾਬ ਪੁਲਿਸ ਵਾਲੇ ਜਦੋਂ ਜਾਂਦੇ ਨੇ ਤਾਂ ਡਰ ਆ ਜਾਂਦਾ ਹੈ, ਪਰ ਤੁਹਾਡੇ ਪਰਿਵਾਰ ਦੇ ਵਿੱਚ ਇਹ ਪੰਜਾਬ ਪੁਲਿਸ ਦਾ ਵੀਰ ਆਇਆ ਤਾਂ ਤੁਹਾਡੀਆਂ ਨਜ਼ਰਾਂ ਜਿਹੜੀਆਂ ਨੇ ਜ਼ਰੂਰ ਸਹੀ ਚਹਿ ਚੁੱਕੀਆਂ ਨੇ, ਚਿਹਰੇ ਤੇ ਰੌਣਕ ਆਈ ਹੈ ਕਿ ਸਾਡੇ ਘਰ ਪੰਜਾਬ ਪੁਲਿਸ ਦਾ ਜਵਾਨ ਮਦਦ ਲਈ ਆਇਆ ਹੈ।
ਮਦਦ ਲਈ ਆਇਆ ਵਾ, ਮਹਾਰਾਜ ਇਹਨੂੰ ਵੀ ਇਹਨੂੰ ਜ਼ਿਆਦਾ ਦੇਵੇ ਸਤਿਗੁਰ, ਜਿਹਨੇ ਸਾਡੀ ਗਰੀਬਾਂ ਦੀ ਮਦਦ ਕੀਤੀ ਆ।
ਤਾਂ ਜ਼ਰੂਰ ਜੀ, ਇਹੋ ਜਿਹੇ ਪਰਿਵਾਰ ਨੇ ਜਿਹੜੇ, ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ। ਤਾਂ ਸਭ ਤੋਂ ਵਧੀਆ ਉਪਰਾਲਾ ਸਰਦਾਰ ਦਲਜੀਤ ਸਿੰਘ ਜੀ, ਜਿਹੜੇ ਕਿ ਐਸਆਈ ਨੇ ਪੰਜਾਬ ਪੁਲਿਸ ਦੇ ਵਿੱਚ, ਉਹਨਾਂ ਦਾ ਹੈ। ਤਾਂ ਇਹੋ ਜਿਹੇ ਪਰਿਵਾਰਾਂ ਦੀ ਹਮੇਸ਼ਾ ਹੀ ਬਾਂਹ ਫੜਦੇ ਨੇ, ਲੋੜਵੰਦ ਪਰਿਵਾਰਾਂ ਲਈ ਰੱਬ ਦਾ ਫਰਿਸ਼ਤਾ ਬਣ ਜਾਂਦੇ ਨੇ। ਤਾਂ ਇਸ ਪਰਿਵਾਰ ਨੂੰ ਤੁਹਾਡੀ ਜ਼ਰੂਰਤ ਹੈ ਦੁਆਵਾਂ ਦੀ ਤੇ ਅਸੀਸਾਂ ਦੀ, ਤਾਂ ਦਲਜੀਤ ਭਾਜੀ ਵੀ ਇਸ ਪਰਿਵਾਰ ਤਾਈਂ ਜ਼ਰੂਰ ਪਹੁੰਚੇ ਨੇ ਉਹਨਾਂ ਦੀ ਮਦਦ ਵਾਸਤੇ। ਦਲਜੀਤ ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅਸਲੀਅਤ ਚੈਨਲ।
ਅਸਲੀਅਤ ਚੈਨਲ ਦੇ ਵੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਦਲਜੀਤ ਭਾਜੀ, ਹਮੇਸ਼ਾ ਹੀ ਉਹਨਾਂ ਪਰਿਵਾਰਾਂ ਤਾਈਂ ਪਹੁੰਚ ਜਾਂਦੇ ਹੋ ਜਿੱਥੇ ਮਦਦ ਦੀ ਲੋੜ ਹੁੰਦੀ ਹੈ, ਉਹਨਾਂ ਵਾਸਤੇ ਰੱਬ ਦਾ ਫਰਿਸ਼ਤਾ ਬਣ ਜਾਂਦਾ ਹੈ। ਕਿਵੇਂ ਤੁਹਾਨੂੰ ਪਤਾ ਚੱਲਦਾ ਇਹੋ ਜਿਹੇ ਪਰਿਵਾਰਾਂ ਦਾ? ਕਿਉਂਕਿ ਬਹੁਤ ਵੱਡੀ ਸੇਵਾ ਹੈ ਤੁਹਾਡੀ ਸੇਵਾ ਜਿਹੜੀ ਹੈ, ਇਸ ਸੇਵਾ ਨੂੰ ਅਸੀਂ ਵੀ ਸਲਾਮ ਕਰਦੇ ਹਾਂ। ਪੰਜਾਬ ਪੁਲਿਸ ਦੀ ਵਰਦੀ ਨੂੰ ਹਮੇਸ਼ਾ ਸਲਾਮ ਕੀਤਾ ਜਾਂਦਾ, ਪਰ ਤੁਹਾਡੀ ਸੇਵਾ ਵੀ ਜਿਹੜੀ ਹੈ ਸਲਾਮ ਦੇ ਲਾਇਕ ਹੈ। ਤਾਂ ਹਮੇਸ਼ਾ ਹੀ ਤੁਸੀਂ ਇਮਾਨਦਾਰੀ ਨਾਲ ਜਿੱਥੇ ਡਿਊਟੀ ਦਿੰਦੇ ਹੋ, ਉੱਥੇ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਵੀ ਫੜਦੇ ਹੋ।
ਵੇਖੋ ਜੀ, ਚਾਹੇ ਉਹ ਪੰਜਾਬ ਪੁਲਿਸ ਦੀ ਸੇਵਾ, ਚਾਹੇ ਹੋਰ ਕਿਸੇ ਡਿਪਾਰਟਮੈਂਟ ਦੀ, ਅਸਲੀ ਹੁੰਦਾ ਹੈ ਪਬਲਿਕ ਸਰਵੈਂਟ, ਜਨਤਾ ਦਾ ਸੇਵਾਦਾਰ। ਤੇ ਸੇਵਾ ਜਿਹੜੀ ਉਹ ਇੱਕ ਸਾਡਾ ਫਰਜ਼ ਬਣਦਾ ਨੈਤਿਕ ਤੌਰ ਤੇ ਵੀ, ਵੈਸੇ ਸਾਡੀ ਜ਼ਿੰਮੇਵਾਰੀਆਂ 'ਚ ਵੀ ਇਹ ਹੁੰਦਾ। ਤੇ ਸਾਡੇ ਕੋਲ ਜਿਹੜੀ ਵੀਡੀਓ ਆਈ ਸੀਗੀ, ਉਹ ਵੀਡੀਓ ਇਹਨਾਂ ਦੇ ਪਰਿਵਾਰ ਦੀ ਆਈ ਸੀ ਕਿ ਮਾਤਾ ਬਜ਼ੁਰਗ ਜਿਹੜੀ ਆ, ਉਹ ਛੋਟੀ ਬੱਚੀ ਨੂੰ, 16 ਸਾਲ ਦੀ ਬੱਚੀ ਆ, ਉਹਨੂੰ ਚੁੱਕ ਕੇ ਬਾਥਰੂਮ ਲੈ ਕੇ ਜਾਂਦੇ ਆ, ਉਹਨੂੰ ਚੁੱਕ ਕੇ ਅੰਦਰ ਲੈ ਕੇ ਜਾਂਦੇ, ਧੁੱਪੇ ਛਾਵੇਂ ਕਰਦੇ ਆ ਔਰ ਖਾਣਾ ਵੀ ਉਹ ਮਾਤਾ ਬਜ਼ੁਰਗ ਖਵਾਉਂਦੇ ਆ। ਤੇ ਇਹਨਾਂ ਦੀ ਜਿਹੜੇ ਬਜ਼ੁਰਗ ਜੋੜਾ ਹੈ, ਇਹਨਾਂ ਦੀਆਂ ਤਿੰਨ ਧੀਆਂ ਸੀਗੀਆਂ, ਤਿੰਨਾਂ ਧੀਆਂ ਦਾ ਉਹਨਾਂ ਦਾ ਵਿਆਹ ਆਨੰਦ ਕਾਰਜ ਕਰ ਦਿੱਤੇ ਸੀ ਤੇ ਇੱਕ ਧੀ ਦੇ ਜਿਹੜੇ ਹਸਬੈਂਡ ਦੀ ਡੈਥ ਹੋ ਗਈ ਸੀ ਤੇ ਉਹ ਧੀ ਫਿਰ ਉਹ ਬੱਚੀ ਛੋਟੀ ਨੂੰ ਲੈ ਕੇ ਤੇ ਆਪਣੇ ਘਰ ਆ ਗਈ ਇੱਥੇ। ਤੇ ਉਹਨਾਂ ਦਾ ਫਿਰ ਉਹ ਬੱਚੀ ਤੇ ਫਿਰ ਵਿਆਹ ਦਿੱਤੀ, ਲੇਕਿਨ ਇਹ ਬੇਟੀ ਜਿਹੜੀ ਸੀ ਉਹ ਇਹਨਾਂ ਦੇ ਸਿਰ ਤੇ ਇੱਕ ਬੋਝ ਬਣ ਕੇ ਰਹਿ ਗਈ ਕਿ ਉਹ ਬੱਚੀ ਜਿਹੜੀ ਆ ਉਹ ਜਮਾਂਦਰੂ ਛੋਟੇ ਹੁੰਦੇ ਬਚਪਨ ਤੋਂ ਹੀ ਬਿਮਾਰ ਸੀਗੀ। ਤੇ ਇਹ ਬੱਚੀ ਦੀ ਉਮਰ ਜਿਹੜੀ 16 ਸਾਲ ਹੈ, ਬੱਚੀ ਦੇ ਸੁਪਨੇ ਵੀ ਬੜੇ ਵੱਡੇ ਨੇ ਕਿ ਮੈਂ ਪੜ੍ਹਾਂ ਲਿਖਾਂ, ਕੋਈ ਟੀਚਰ ਬਣਾਂ, ਮੈਂ ਕਿਸੇ ਨੂੰ ਪੜ੍ਹਾਵਾਂ ਲਿਖਾਵਾਂ ਔਰ ਕਿਸੇ ਨਾਲ ਖੇਡਾਂ, ਕਿਸੇ ਨਾਲ ਮੈਂ ਹੱਸਾਂ, ਕਿਸੇ ਨਾਲ ਮਿਲਾਂ ਗਿਲਾਂ। ਤੇ ਇੱਥੇ ਆ ਕੇ ਜੋ ਅਸੀਂ ਹਾਲੀ ਅਸਲੀਅਤ ਵੇਖੀ ਹੈ, ਉਹ ਤੁਸੀਂ ਬਿਲਕੁਲ ਹੀ ਉਹਨਾਂ ਚੀਜ਼ਾਂ ਵੀਡੀਓ ਵਿੱਚ ਜਿਹੜੀਆਂ ਉਹਨਾਂ ਤੋਂ ਉਲਟ ਹੈ ਕਿ ਇੰਨੇ ਬੁਰੇ ਹਾਲਾਤ ਹੈ, ਇਹਨਾਂ ਦੀ ਛੱਤ ਨੀਵੀਂ ਆ, ਇਹਨਾਂ ਦਾ ਜਿਹੜੀ ਆ ਘਰ ਦਾ ਜਿਹੜੀ ਜਗ੍ਹਾ ਵਾ ਉਹ ਬਹੁਤ ਨੀਵਾਂ ਵਾ ਔਰ ਜਿਹੜਾ ਬਾਹਰ ਜਦੋਂ ਮੀਂਹ ਪੈਂਦਾ ਵਾ, ਬਾਹਰ ਵਿਹੜੇ ਦਾ ਪਾਣੀ ਜਿਹੜਾ ਉਹ ਅੰਦਰ ਨੂੰ ਜਾਂਦਾ।
ਤੇ ਉੱਤੋਂ ਛੱਤ ਵੀ ਚੋਂਦੀ ਆ। ਤੇ ਫਿਰ ਮਾਤਾ ਜੀ ਦੱਸਦੇ ਆ ਕਿ ਅਸੀਂ ਉੱਪਰ ਤਰਪਾਲ ਲੈ ਕੇ ਬੈਠਦੇ ਆ। ਤੇ ਇੱਕ ਕਿਤੇ ਨਾ ਕਿਤੇ ਇਹ ਮਨ ਵਿੱਚ ਜ਼ਰੂਰ ਹੋਕਾ ਉੱਠਦਾ ਕਿ ਜੇ ਮੇਰਾ ਕੋਈ ਜਵਾਨ ਪੁੱਤ ਹੁੰਦਾ ਤੇ ਅੱਜ ਕੋਠੇ ਤੇ ਚੜ੍ਹ ਕੇ ਮੇਰਾ ਉਹ ਜਿਹੜਾ ਚੋਅ ਪੈਂਦਾ ਵਾ ਉਹਨੂੰ ਮੈਂ ਬੰਦ ਕਰ ਸਕਾਂ, ਜਾਂ ਜਿਹੜਾ ਬਾਹਰੋਂ ਪਾਣੀ ਆਉਂਦਾ ਉਹਨੂੰ ਮੈਂ ਬੰਦ ਕਰ ਸਕਾਂ। ਲੇਕਿਨ ਇਹ ਹੋਕੇ ਨੂੰ ਉਹ ਸਿਰਫ ਉਸੇ ਤੱਕ ਹੀ ਲੈ ਕੇ ਬੈਠ ਜਾਂਦੇ ਆ ਵੀ ਅੱਜ ਇਹ ਜਿਹੜਾ ਹੋਕਾ ਦਾ ਹੋਕਾ ਹੀ ਬਣ ਕੇ ਰਹਿ ਜਾਂਦਾ ਕਿ ਨਾ ਉਹ ਬੱਚੇ ਦਾ ਉਹ ਪੂਰਤੀ ਹੋ ਸਕਦੀ ਹੈ, ਨਾ ਉਹ ਪਾਣੀ ਬੰਦ ਹੁੰਦਾ। ਤੇ ਕਿਤੇ ਨਾ ਕਿਤੇ ਇਹਨਾਂ ਨੂੰ ਉਸ ਚੀਜ਼ ਦੀ ਘਾਟ ਮਹਿਸੂਸ ਹੁੰਦੀ ਆ ਕਿ ਅੱਜ ਮੇਰਾ ਬੱਚਾ ਹੁੰਦਾ ਤੇ ਅੱਜ ਜਿਹੜੀ ਮੇਰੀ ਬੱਚੀ ਆ, ਜਿਹੜੀ ਆ ਸਾਡੇ ਕੋਲ ਦੋਹਤੀ ਸਾਡੀ, ਜੇ ਉਹ ਅਪਾਹਿਜ ਹੈ, ਜੇ ਇਹ ਕਿਤੇ ਬੱਚਾ ਹੁੰਦਾ ਤੇ ਇਹਦੇ ਸਿਰ ਤੇ ਹੱਥ ਰੱਖ ਕੇ ਤੇ ਉਹ ਇਹਦੀ ਪਾਲਣ ਪੋਸ਼ਣ ਵੀ ਕਰਦਾ, ਇਹਨੂੰ ਪੜ੍ਹਾਉਂਦਾ ਲਿਖਾਉਂਦਾ ਵੀ ਤੇ ਇਹਦਾ ਇਲਾਜ ਵੀ ਕਰਾਉਂਦਾ।
ਇਹ ਜ਼ਰੂਰ ਜੀ, ਪੰਜਾਬ ਪੁਲਿਸ ਦੇ ਵੈਸੇ ਜਿੱਥੇ ਵੀ ਜਾਂਦੀ ਆ ਤਾਂ ਦਹਿਸ਼ਤ ਦਾ ਮਾਹੌਲ ਬਣ ਜਾਂਦਾ, ਪਰ ਵਿਰਲੇ ਹੀ ਇਹੋ ਜਿਹੇ ਪੰਜਾਬ ਪੁਲਿਸ ਦੇ ਜਵਾਨ ਨੇ ਜਿਹੜੇ ਪਰਿਵਾਰ ਤਾਈਂ ਪਹੁੰਚਦੇ ਨੇ ਤਾਂ ਉਹਨਾਂ ਪਰਿਵਾਰਾਂ ਨੂੰ ਚੈਨ ਜ਼ਰੂਰ ਮਿਲ ਜਾਂਦਾ। ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਅੱਜ ਦਲਜੀਤ ਭਾਜੀ ਐਸਆਈ ਜਿਹੜੇ ਨੇ, ਸੌਰੀ, ਐਸਆਈ ਨੇ ਜਿਹੜੇ, ਉਹ ਪਹੁੰਚੇ ਨੇ ਤੇ ਉਹਨਾਂ ਦੇ ਬਾਂਹ ਫੜੀ ਜਾਏਗੀ, ਉਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਿਆ ਜਾਏਗਾ, ਲੋੜਵੰਦ ਪਰਿਵਾਰਾਂ ਦਾ ਸਹਾਰਾ ਬਣ ਜਾਂਦੇ ਨੇ ਐਸਆਈ ਦਲਜੀਤ ਸਿੰਘ ਜੀ। ਦਲਜੀਤ ਭਾਜੀ, ਲਾਸਟ ਸਵਾਲ ਹੈ ਜੀ, ਜਦੋਂ ਅੱਜ ਵੀ ਤੁਸੀਂ ਇਸ ਪਰਿਵਾਰ ਤਾਈਂ ਪਹੁੰਚੇ ਹੋ ਤਾਂ ਹਮੇਸ਼ਾ ਜਿਵੇਂ ਦੂਜੇ ਪਰਿਵਾਰਾਂ ਤਾਈਂ ਪਹੁੰਚਦੇ ਸੀ ਤੇ ਉਹਨਾਂ ਲਈ ਉਮੀਦ ਦੀ ਕਿਰਨ ਬਣ ਜਾਂਦੇ ਹੋ, ਇਸ ਪਰਿਵਾਰ ਵਾਸਤੇ ਵੀ ਤੁਸੀਂ ਅੱਜ ਰੱਬ ਦਾ ਫਰਿਸ਼ਤਾ ਬਣ ਕੇ ਪਹੁੰਚੇ ਹੋ। ਜਦੋਂ ਪਹੁੰਚੇ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਹਾਨੂੰ ਅਤੇ ਇਸ ਪਰਿਵਾਰ ਨੂੰ?
ਇਹ ਜੀ ਪਰਮਾਤਮਾ ਨੇ ਸਾਨੂੰ ਜੇ ਸੇਵਾ ਦਿੱਤੀ ਆ, ਅਸੀਂ ਇੱਕ ਜਰੀਆ ਬਣਦੇ ਹਾਂ। ਪਰਮਾਤਮਾ ਜਿਹੜਾ ਵਾ ਉਹ ਸੇਵਾ ਪਤਾ ਨਹੀਂ ਕਿਹਦੇ ਸਿਰ ਤੇ ਹੱਥ ਰੱਖ ਕੇ ਕਰਵਾ ਲੈਣੀ, ਲੇਕਿਨ ਸਾਡੀ ਜੇ ਸੇਵਾ ਇਹ ਲੋਕਾਂ ਤੱਕ ਪੁੱਜਦਾ ਕਰਨ ਵਿੱਚ ਇੱਕ ਤੁਹਾਡਾ ਮੀਡੀਆ ਬਹੁਤ ਉਹਨਾਂ ਦੀ ਅਹਿਮੀਅਤ ਹੈ। ਔਰ ਜਿਹੜੀ ਇਹ ਬੱਚੀ ਦੀ ਅੱਜ ਇਲਾਜ ਦੀਆਂ ਕੁੰਜੀਆਂ ਨਾ, ਉਹ ਕਿਸੇ ਦਾਨੀ ਸੱਜਣ, ਕਿਸੇ ਉਸ ਵੀਰ ਦੀ ਜੇਬ ਵਿੱਚ ਪਈਆਂ ਨੇ, ਜਿਹੜਾ ਵੀਰ ਇਸ ਵੀਡੀਓ ਨੂੰ ਦੇਖ ਰਿਹਾ ਜਾਂ ਸੁਣ ਰਿਹਾ। ਉਹ ਜਿਹੜੀਆਂ ਚਾਬੀਆਂ ਕਿਤੇ ਫਰੋਲੋ ਤੇ ਇਸ ਧੀ ਦਾ ਇਲਾਜ ਵਾਲੀਆਂ ਕੁੰਜੀਆਂ ਕੱਢ ਕੇ ਤੇ ਇਹਦਾ ਇਲਾਜ ਕਰਾ ਸਕੋ, ਇਹਦੇ ਸੁਪਨੇ ਪੂਰੇ ਕਰ ਸਕੋ ਤੇ ਇਹਨੂੰ ਪਰਵਰਿਸ਼ ਜੇ ਕੋਈ ਰੈਣ ਬਸੇਰਾ ਮਿਲ ਜਾਵੇ ਤੇ ਉਹ ਇਹ ਤੋਂ ਬਹੁਤ ਵੱਡੀ ਗੱਲ ਹੈ ਕਿ ਜੇ ਜਿਹੜੇ ਬਜ਼ੁਰਗ ਆ, ਇਹ ਇਸ ਵੇਲੇ ਅਖੀਰੀ ਉਮਰ ਦੇ ਉੱਪਰ ਨੇ, ਇਹਨਾਂ ਦਾ ਆਪਣਾ ਦਵਾ ਦਾਰੂ ਪੂਰਾ ਨਹੀਂ ਹੁੰਦਾ। ਜਿਸ ਤਰ੍ਹਾਂ ਕਿ ਮਾਤਾ ਜੀ ਕਿਤੇ ਕੰਮ ਕਰਕੇ ਆਪਣਾ ਘਰ ਦਾ ਗੁਜ਼ਾਰਾ ਚੱਲਦਾ, ਜਿਹੜੇ ਇਹਨਾਂ ਦੇ ਹਸਬੈਂਡ ਨੇ, ਇਹਨਾਂ ਦੀ ਪਿਛਲੇ 5 ਸਾਲਾਂ ਤੋਂ ਜਿਹੜੀਆਂ ਲੱਤਾਂ ਉਹ ਕੰਮ ਕਰਨੋਂ ਹਟ ਗਈਆਂ, ਘੱਟ ਕਰਦੀਆਂ ਕੰਮ, ਜਿਹਦੇ ਨਾਲ ਕੀ ਹੈ ਕਿ ਇੱਕ ਦੋਹਤਰੀ ਦਾ ਬੋਝ, ਇੱਕ ਘਰ ਵਾਲੇ ਦਾ ਬੋਝ, ਰੋਟੀ ਬਾਹਰੋਂ ਕਿਰਤ ਕਰਨੀ ਤੇ ਖਵਾਉਣੀ, 100 ਬਣ ਗਿਆ, 150 ਬਣ ਗਿਆ, ਉਹਦੇ ਵਿੱਚੋਂ ਘਰ ਦਾ ਗੁਜ਼ਾਰਾ ਚਲਾਉਣਾ ਤੇ ਉਹਦੇ ਵਿੱਚੋਂ ਬੱਚੀ ਦਾ ਇਲਾਜ ਤੇ ਆਪਣਾ ਦਵਾ ਦਾਰੂ ਬੜੀ ਔਖੀ ਗੱਲ ਹੈ। ਅਸੀਂ ਉਹਨਾਂ ਦਾਨੀ ਸੱਜਣਾਂ ਨੂੰ, ਉਹਨਾਂ ਸੰਸਥਾਵਾਂ ਨੂੰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਧੀ ਨੂੰ ਕੋਈ ਆਪਣੇ ਰੈਣ ਬਸੇਰੇ 'ਚ ਲੈ ਜਾਓ, ਕੋਈ ਆਪਣੇ ਇਹਦੀ ਪਰਵਰਿਸ਼ ਕਰਨ ਵਾਲਾ ਕੋਈ ਇਹੋ ਜਿਹੀ ਸੰਸਥਾ ਮਿਲ ਜੇ ਜਿਹੜੀ ਇਹਦਾ ਇਲਾਜ ਕਰਾ ਸਕੇ ਔਰ ਇਹਦਾ ਜਿਹੜਾ ਪਾਲਣ ਪੋਸ਼ਣ ਕਰ ਸਕੇ, ਇਹਨੂੰ ਪੜ੍ਹਾ ਸਕੇ ਤੇ ਇਹਨੂੰ ਪੈਰਾਂ ਸਿਰ ਖੜ੍ਹੀ ਕਰ ਸਕੇ। ਇਹਨਾਂ ਦਾ ਮੋਬਾਈਲ ਨੰਬਰ ਜੀ ਜਿਹੜਾ ਹੈਗਾ ਵਾ, ਇਹ ਪਿੰਡ ਜਿਹੜਾ ਹੈਗਾ, ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਕੋਲ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਆਪਣੇ ਮੱਖਣ ਸ਼ਾਹ ਲੁਬਾਣਾ ਜੀ ਨੇ ਉਹਨਾਂ ਦਾ ਦੱਸਿਆ ਕਿ ਭਾਈ ਲਾਧੋ ਦੇ, ਭਾਈ ਗੁਰੂ ਲਾਧੋ ਦੇ, ਗੁਰੂ ਲਾਧੋ ਦੇ ਉਸ ਜਗ੍ਹਾ ਦੇ ਨੇੜੇ ਪਿੰਡ ਛਾਪਿਆਂ ਵਾਲੀ ਆ ਤੇ ਉਹਨਾਂ ਦਾ ਜਿਹੜਾ ਪਰਿਵਾਰ ਦਾ ਨੰਬਰ ਹੈ ਉਹ 98799 91882, 98799 91882 ਇਹ ਨੰਬਰ ਆ। 9878991882 ਇਹ ਨੰਬਰ ਹੈ ਪਰਿਵਾਰ ਦਾ ਤੇ ਤੁਸੀਂ ਇਹਨਾਂ ਪਰਿਵਾਰ ਨਾਲ ਰਾਬਤਾ ਬਣਾ ਕੇ ਇਹਨਾਂ ਦੀ ਹੈਲਪ ਵੀ ਕਰ ਸਕਦੇ ਤੇ ਬੇਟੀ ਦਾ ਜਿਹੜਾ ਇਲਾਜ ਵੀ ਕਰਾ ਸਕਦੇ ਤੇ ਪੜ੍ਹਾ ਲਿਖਾ ਵੀ ਸਕਦੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜਰੂਰ ਜੀ, ਜਿੰਨੇ ਹੀ ਵਧੀਆ ਅਤੇ ਇਮਾਨਦਾਰੀ ਨਾਲ ਐਸਆਈ ਦਲਜੀਤ ਸਿੰਘ ਜੀ ਡਿਊਟੀ ਨਿਭਾਉਂਦੇ ਨੇ, ਓਨੇ ਹੀ ਉਹਨਾਂ ਦੇ ਅਲਫਾਜ਼ ਵੀ ਬਹੁਤ ਵਧੀਆ ਨੇ ਕਿ ਇਸ ਬੇਟੀ ਦੇ ਇਲਾਜ ਦੀ ਚਾਬੀ ਦਾਨੀ ਸੱਜਣਾ ਦੇ ਹੱਥ ਦੇ ਵਿੱਚ ਹੈ। ਤਾਂ ਬਹੁਤ ਸਾਰੇ ਦਾਨੀ ਸੱਜਣ ਬੈਠੇ ਨੇ, ਐਨਆਰਆਈ ਭਰਾ ਬੈਠੇ ਨੇ, 100 ਦੇ ਵਿੱਚੋਂ 10 ਬੰਦਿਆਂ ਦੇ ਹੱਥ ਦੇ ਵਿੱਚ ਇਸ ਧੀ ਦੇ ਇਲਾਜ ਦੀ ਚਾਬੀ ਹੈ। ਤਾਂ ਉਸ ਚਾਬੀ ਨੂੰ ਬਾਹਰ ਲਿਆਉਣ ਦੀ ਲੋੜ ਹੈ। ਅਸੀਂ ਆਪਣਾ ਜਰੀਆ ਬਣ ਕੇ ਫਰਜ਼ ਨਿਭਾ ਰਹੇ ਹਾਂ। ਤਾਂ ਉਮੀਦ ਹੈ ਕਿ ਉਹ ਚਾਬੀ ਜਲਦ ਬਾਹਰ ਆਏਗੀ, ਅਸੀਂ ਇਸ ਪਰਿਵਾਰ ਦੀ ਬਾਂਹ ਫੜੇਗੀ, ਅਸੀਂ ਇਸ ਧੀ ਦਾ ਇਲਾਜ ਹੋ ਪਾਏਗਾ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਅਸਲੀਅਤ ਚੈਨਲ।